Dann noch mal. 안녕 c 뉴스 ਬਾਰਤ ਤੇ ਸਤ ਰਤ ਸਤਰਾ ਤੁਰ ਤੇ ਸਜਨ ਕਤਾ ਨਾਮ ਰਤਨਾ ਪਾਤ ਸੁਖ ਜਨ ਤਸ ਗੋ ਪੰਪ ਪਣਿਟਾ ਸਾਨ ਧਨ ਹਤ ਦਿਰਸ ਰਾਦ ਨਾਇ ਨਾ ਮੈਂ ਸੰਗਿ ਰਗ ਸੰਗਰਿਆ ਨਾਮ ਤੇ ਕਰਤਾਰ ਸਰਹੀ ਨਾਮ ਜੋ ਰਖੀ ਜੇ ਡਰ ਜਿਨ ਨਾਮ ਰਖੇ ਬਸਤ ਆ ਨਾਮ ਤੇ ਦੇਖਦੇ ਕੇ ਤੀਰ ਛੁੱਟੇ ਜਾ ਜਿਨੀ ਨਾਮ گے ادار میں بول سا ہوں

<laughs> okay? Thank you.